ਆ ਲੂਈ ਦੇਖੋ, ਖੜੀ ਹੈ ਨਾ ਬਈ ਪੂਰੀ? ਮੈਂ ਕਹਿੰਦਾ ਮਾਰ ਕੇ ਮੂਰ ਕੇ ਸਾਰੇ ਓਕੇ ਪਏ ਆ, ਜਮਾ ਨਵੇਂ ਹੀ ਆ ਯਾਰ ਤਕਰੀਬਨ।
ਪੂਰੀ ਪੂਰੀ ਪੂਰੀ। ਹਾਂ, ਤੋਲ ਕੇ ਕੋਈ ਐ ਨਹੀਂ ਕਹਿ ਸਕਦੇ ਵੀ ਰਬੜ ਚੜੀ ਹੋਊ ਜਾਂ ਟਾਇਰ ਐ ਹੋਊ।
ਹਾਂ, ਇਹ ਢਾਈ ਹਾਂ ਢਾਈ ਸੌ ਰੁਪਏ ਕਿੱਲੋ ਇਹ ਟਾਇਰ ਮਿਲੂਗਾ ਤੁਹਾਨੂੰ।
ਹਾਂ,
ਜੇ ਰਿੰਮਾਂ ਸਮੇਤ ਲੈਣਾ ਗਾ ਫਿਰ ਇਹ ਦੋ ਸੌ ਰੁਪਏ ਕਿੱਲੋ ਹਨਾ। ਆ ਥੋੜੇ ਚੌੜੇ ਟਾਇਰ ਆ ਗਏ ਨਾ, ਆਏ ਨਹੀਂਗਾ ਵੀ ਜੇ ਹਾਂ ਜੇ ਥੋੜੇ ਡਿਜ਼ਾਈਨ ਵੱਖਰੇ ਆਏ ਨਹੀਂ ਵੀ ਰੇਟ ਜ਼ਿਆਦਾ ਹੋ ਜਾਊਗਾ, ਰੇਟ ਇੱਕੋ ਹੀ ਆ।
ਅੱਜ ਕੱਲ੍ਹ ਜਿਵੇਂ ਦੇਣੇ ਵੀ ਮੋਡੀਫਾਈ ਕਰਾਈ ਕਰਦੇ ਆ। ਪਰ ਮੈਂ
ਆ ਦੇਖੋ, ਚੌਦਾਂ ਨੌ ਅਠਾਈ ਦੇ ਪਏ ਆ ਟਾਇਰ B K T company ਦੇ। ਇਧਰਲੇ ਪਾਸੇ ਚੌਦਾਂ ਨੌ ਅਠਾਈ ਐਮ ਆਰ ਐਫ ਪਈ ਆ। ਇਹ ਟਾਇਰ ਪਏ ਆ, ਦੇਖੋ ਤੁਸੀਂ, ਨਵੀਂ ਹਾਲਤ ਦੇ ਜਮਾਂ। ਇਹ ਵੀ ਤੁਹਾਨੂੰ ਇੱਥੋਂ ਢਾਈ ਸੌ ਰੁਪਏ ਕਿੱਲੋ ਮਿਲ ਜਾਣੇ ਆ। ਲਓ ਵੀ ਮਿੱਤਰੋ, ਇਸ ਟਾਈਮ ਨਾ ਮੈਂ ਹੁਸ਼ਿਆਰਪੁਰ ਦੇ ਵਿੱਚ ਆ। ਹੁਸ਼ਿਆਰਪੁਰ ਦੇ ਵਿੱਚ ਤੁਸੀਂ ਲੋਕਾਂ ਤੋਂ ਸੁਣਿਆ ਹੋਊਗਾ ਵੀ ਟਰੈਕਟਰ ਤੋਲ ਕੇ ਮਿਲ ਜਾਂਦੇ ਆ, ਪਰ ਅੱਜ ਤੁਹਾਨੂੰ ਆਪਾਂ ਟਾਇਰ ਦਵਾਉਣੇ ਆ। ਜਿਹੜੇ ਕਿਸਾਨ ਵੀਰਾਂ ਨੂੰ ਟਾਇਰ ਚਾਹੀਦੇ ਆ ਉਹਦੇ ਟਰੈਕਟਰਾਂ ਦੇ ਟਾਇਰ ਤੁਹਾਨੂੰ ਦਵਾਵਾਂਗੇ। ਮੂਹਰਲੇ ਚਾਹੀਦੇ, ਮਗਰਲੇ ਚਾਹੀਦੇ, ਸਾਰੇ ਮਿਲ ਜਾਣਗੇ ਤੇ ਇਹ ਵੀ ਤੁਹਾਨੂੰ ਤੋਲ ਕੇ ਮਿਲਣਗੇ ਸਾਰੇ ਇੱਥੋਂ। ਤੁਸੀਂ ਜਮਾਂ ਸਹੀ ਸੁਣਿਆ, ਕੋਈ ਇਹਦੇ ਵਿੱਚ ਝੂਠ ਨਹੀਂਗਾ। ਸਾਰਾ ਮੈਂ ਇਹਦਾ ਰੇਟ ਵੀ ਦੱਸੂਗਾ ਤੇ ਮੈਂ ਤੁਹਾਨੂੰ ਸਾਰਿਆਂ ਦੀ ਕੰਡੀਸ਼ਨ ਵੀ ਦਿਖਾਊਂਗਾ। ਪਹਿਲਾਂ ਤਾਂ ਬਾਈ ਦੱਬ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ ਜਿੰਨੇ ਬੰਦੇ ਦੇਖ ਰਹੇ ਹਨ। ਆ ਜਾਓ, ਹੁਣ ਤੁਹਾਨੂੰ ਇੱਥੋਂ ਸ਼ੁਰੂ ਕਰਦੇ ਹਾਂ। ਆਹ ਤਾਂ ਪਹਿਲਾਂ ਬਈ ਰੈਮ ਰੂਮ ਤੁਸੀਂ ਦੇਖ ਲਓ, ਪਏ ਆ ਇੱਥੇ ਰੈਮ ਹਨਾ। ਤੇ ਬਾਕੀ ਰੈਮ ਆ ਦੇਖੋ, ਇਧਰਲੇ ਪਾਸੇ B K T company ਦੇ ਟਾਇਰ ਆ ਗਏ ਹੈ ਬਾਈ ਸਰਬ। ਮੈਂ ਕਿਹਾ ਜਮਾਂ ਨਵੇਂ ਟਾਇਰ ਪਏ ਆ ਨਾ।
ਬਿਲਕੁਲ ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ ਆ ਬਾਈ B K T ਦੇ ਟਾਇਰ ਵੇਖੋ ਤੁਸੀਂ।
ਆਹ ਦੇਖੋ ਬਾਈ, B K T company ਦੇ ਟਾਇਰ ਆ ਤੇ ਮੈਂ ਕਹਿੰਦਾ ਕਮਾਲ ਹੋਈ ਪਈ ਆ B K T company ਦੇ ਟਾਇਰਾਂ ਦੀ, ਤੇ ਦੇਖ ਸਕਦੇ ਹੋ ਤੁਸੀਂ। ਤੇ ਇਹ ਟਾਇਰ ਮਿੱਤਰੋ ਤੁਹਾਨੂੰ ਮਿਲ ਜਾਣਗੇ ਇੱਥੋਂ। ਦੇਖੋ ਆ ਲੂਈ ਦੇਖੋ, ਖੜੀ ਹੈ ਨਾ ਬਾਈ ਪੂਰੀ? ਮੈਂ ਕਹਿੰਦਾ ਮਾਰ ਕੇ ਮੂਰ ਕੇ ਸਾਰੇ ਓਕੇ ਪਏ ਆ, ਜਮਾਂ ਨਵੇਂ ਹੀ ਆ ਯਾਰ ਤਕਰੀਬਨ।
ਪੂਰੀ ਪੂਰੀ ਪੂਰੀ। ਹਾਂ, ਤੋਲ ਕੇ ਕੋਈ ਐ ਨਹੀਂ ਕਹਿ ਸਕਦੇ ਵੀ ਰਬੜ ਚੜੀ ਹੋਊ ਜਾਂ ਟਾਇਰ ਐ ਹੋਊ।
ਹਾਂ, ਇਹ ਢਾਈ ਹਾਂ ਢਾਈ ਸੌ ਰੁਪਏ ਕਿੱਲੋ ਇਹ ਟਾਇਰ ਮਿਲੂਗਾ ਤੁਹਾਨੂੰ।
ਹਾਂ,
ਜੇ ਰਿੰਮਾਂ ਸਮੇਤ ਲੈਣਾ ਗਾ ਫਿਰ ਇਹ ਦੋ ਸੌ ਰੁਪਏ ਕਿੱਲੋ ਹਨਾ।
ਠੀਕ ਹੈ ਜੀ।
ਤੇ ਬਾਕੀ ਇਧਰਲੇ ਪਾਸੇ ਪਏ ਆ ਜੀ, ਦੇਖੋ ਜਿੰਨੇ ਮਰਜ਼ੀ ਟਾਇਰ ਚੱਕੋ ਇੱਥੋਂ। ਆ ਦੇਖੋ,
ਕਈ ਵਾਰੀ ਕਿਸੇ ਦੇ ਨਵੇਂ ਟਰੈਕਟਰ ਦਾ ਰਿਮ ਹੋ ਜਾਂਦਾ, ਆਪਾਂ ਨੂੰ ਬਾਅਦ ਚ ਰੀਜਨਲ ਮਿਲਦਾ ਨਹੀਂ।
ਸਹੀ ਗੱਲ ਆ, ਇੱਥੋਂ ਮਿਲ ਜਾਣਗੇ ਸਾਰੇ ਬਾਈ।
ਇੱਥੋਂ ਜਮਾਂ ਤੁਹਾਨੂੰ ਰੀਜਨਲ ਰਿਮ ਲੈਣਾ ਨਾ, ਤੁਹਾਨੂੰ ਮਿਲੂਗਾ ਜਮਾਂ ਬਿਲਕੁਲ ਓਕੇ।
ਆਹ ਤੇਰਾਂ ਛੇ ਤੇਰਾਂ ਛੇ ਅਠਾਈ ਦਾ ਟਾਇਰ ਆ ਅਪੋਲੋ ਦਾ, ਦਿਖਾ ਦੀ, ਨਿਗਾਹ ਮਰਾ ਦੀ ਬਾਈ।
ਹਾਂ,
ਤੇਰਾਂ ਛੇ ਅਠਾਈ ਦਾ ਟਾਇਰ ਆ ਅਪੋਲੋ ਦਾ ਤੇ ਹਾਲਤ ਦੇਖੋ ਟਾਇਰ ਦੀ, ਮੈਂ ਕਹਿੰਦਾ ਦੇਖ ਕੇ ਭੁੱਖ ਲਹਿੰਦੀ ਆ। ਇਹ ਵੀ ਤੁਹਾਨੂੰ ਇੱਥੋਂ ਮਿੱਤਰੋ ਢਾਈ ਸੌ ਰੁਪਏ ਕਿੱਲੋ ਟਾਇਰ ਮਿਲ ਜੂਗਾ ਤੇ ਰਿੰਮਾਂ ਦੇ ਨਾਲ ਤੁਹਾਨੂੰ ਇਹ ਦੋ ਸੌ ਰੁਪਏ ਕਿੱਲੋ। ਮੈਂ ਸਾਰਾ ਰੇਟ ਇੱਕੋ ਹੀ ਆ ਬਾਈ ਹਨਾ, ਬਾਰ-ਬਾਰ ਮੈਂ ਬੋਲਦਾ ਨਹੀਂਗਾ।
ਹੋਰ ਚੀਜ਼ਾਂ ਤਾਂ ਆਪਾਂ ਲੋਹਾ ਵਗੈਰਾ ਤਾਂ ਸੁਣਿਆ ਸੀ ਵੀ ਤੋਲ ਕੇ ਮਿਲ ਜਾਂਦਾ, ਪਰ ਆਹ ਟਾਇਰਾਂ ਵਾਲਾ ਕੰਮ ਪਹਿਲੀ ਵਾਰੀ ਸੁਣਿਆ ਆਪਾਂ।
ਰਬੜ ਵੀ ਮਿਲ ਜਾਂਦੀ ਆ, ਟਾਇਰ ਵੀ ਮਿਲ ਜਾਂਦੇ ਆ, ਸਹੀ ਗੱਲ ਆ। ਬਹੁਤ ਸਸਤੇ ਪੈਂਦੇ ਆ ਬਾਈ ਤੋਲ ਕੇ ਹਨਾ।
ਹੂੰ
ਤੇ ਇਧਰਲੇ ਪਾਸੇ ਟਾਇਰ ਦੇਖੋ, ਸਾਰੇ ਨੰਬਰਾਂ ਦੇ ਤਕਰੀਬਨ ਪਏ ਆ ਟਾਇਰ ਇਹਨਾਂ ਦੇ ਕੋਲ। ਹੁਣ ਇਕੱਲੇ ਇਕੱਲੇ ਦਿਖਾਉਣ ਨਾਲੋਂ ਮੈਂ ਤੁਹਾਨੂੰ ਸਾਰੇ ਹੀ ਦਿਖਾ ਦਾਂ ਆਪਦੇ ਸਾ
ਕਿਸੇ ਨੂੰ ਆਲੂ ਵਾਲੇ ਖੇਤ ਦੇ ਵਿੱਚ ਭੀੜਾ ਟਾਇਰ ਚਾਹੀਦਾ, ਕਿਸੇ ਨੂੰ ਬਾਗ ਦੀ ਖੇਤੀ ਕਰਨ ਲਈ ਚਾਹੀਦਾ, ਰੋਡ ਤੇ ਕਿਸੇ ਨੂੰ ਚਲਾਉਣ ਲਈ ਚਾਹੀਦਾ, ਭਰਤ ਪਾਉਣ ਲਈ ਚਾਹੀਦਾ, ਸਾਰੇ ਤਰ੍ਹਾਂ ਦੀ ਤੁਹਾਨੂੰ ਟਾਇਰ ਮਿਲੂ।
ਜੀ। ਸਾਰੇ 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 ਬਾਈ ਜੀ। ਇਧਰਲੇ ਪਾਸੇ ਟਾਇਰ ਦਿਖਾ ਦੀ ਬਾਈ, ਪਏ ਆ। ਆਹ ਟਾਇਰ ਦਿਖਾ ਦੀ, ਆਹ ਥੋੜੇ ਚੌੜੇ ਟਾਇਰ ਆ ਗਏ ਨਾ। ਆਏ ਨਹੀਂਗਾ ਵੀ ਜੇ ਹਾਂ ਜੇ ਥੋੜੇ ਡਿਜ਼ਾਈਨ ਵੱਖਰੇ ਆਏ ਨਹੀਂ ਵੀ ਰੇਟ ਜ਼ਿਆਦਾ ਹੋ ਜਾਊਗਾ, ਰੇਟ ਇੱਕੋ ਹੀ ਆ।
ਅੱਜ ਕੱਲ੍ਹ ਜਿਵੇਂ ਦੇਣੇ ਵੀ ਮੋਡੀਫਾਈ ਕਰਾਈ ਕਰਦੇ ਆ। ਪਰ ਮੈਂ ਪਰ ਮੈਨੂੰ ਪਰ ਮੈਨੂੰ ਐਂ ਵੀ ਲੱਗਦਾ ਜਿਵੇਂ ਵੀ ਦੀਪ, ਜਿਵੇਂ ਕਹਿ ਸਕਦੇ ਵੀ ਜੀਪਾਂ ਵਗੈਰਾ ਦੇ ਵੀ ਲੋਕ ਮੋਡੀਫਾਈ ਕਰਾਉਂਦੇ ਆ, ਟਾਇਰ ਵਗੈਰਾ ਪੈ ਸਕਦੇ ਆ ਥਾਰ ਥਾਰ ਦੇ ਵੀ ਮੈਨੂੰ ਤਾਂ ਲੱਗਦਾ ਪੈਣਗੇ ਇਹ।
ਹਾਂ, ਇਹ ਪੈ ਸਕਦੇ ਆ ਬਾਈ। ਇਹ ਇਹ ਵੀ ਤੁਹਾਨੂੰ ਇੱਥੋਂ ਢਾਈ ਢਾਈ ਸੌ ਰੁਪਏ ਕਿੱਲੋ ਟਾਇਰ ਮਿਲ ਜੂਗਾ ਆਹ ਟਾਇਰ, ਤੇ ਇਹ ਰਿੰਮਾਂ ਸਮੇਤ ਲੈਣਾ ਫਿਰ ਦੋ ਸੌ ਰੁਪਏ ਕਿੱਲੋ ਮਿਲ ਜੂਗਾ ਨਾ।
ਹੂੰ
ਇਹ ਇੱਕੋ ਰੇਟ ਹੀ ਹੈ ਇਹਨਾਂ ਦਾ। ਤੇ ਇਧਰਲੇ ਪਾਸੇ ਵੱਡੇ ਟਾਇਰ ਵੀ ਦਿਖਾ ਬਾਈ, ਆਹ ਦੇ ਪਏ ਰੇਡੀਅਲ ਦਿਖਾ।
ਆ ਰੇਡੀਅਲ ਵੀ ਦਿਖਾ ਦਈਏ ਮਾੜਾ ਜਿਹਾ ਵੀ ਟਾਇਰ ਵੇਖ।
ਹਾਂ, ਰੇਡੀਅਲ ਵੀ ਪਏ ਇੱਥੇ।
ਹਾਂ
ਰੇਡੀਅਲ ਟਾਇਰ ਕਹਿੰਦੇ ਮਹਿੰਗੇ ਹੁੰਦੇ ਆ ਥੋੜੇ ਜਿਹੇ, ਪਰ ਆਹ ਦੇਖੋ ਇੱਥੋਂ ਮਿਲ ਜਾਣੇ ਤੁਹਾਨੂੰ।
ਹਾਂ, ਜਿਹੜੇ ਮੂਸੇ ਵਾਲੇ ਤੁਸੀਂ ਵੇਖੇ ਸੀ ਉਨਾਹਠ ਗਿਆਰਾਂ ਦੇ ਟਰੈਕਟਰ ਤੋਂ ਮਸ਼ਹੂਰ ਹੋਇਆ ਸੀ ਟਾਇਰ।
ਹਾਂ, ਇਧਰਲੇ ਪਾਸੇ ਦਿਖਾ ਬਾਈ, ਆਹ ਦੇਖ ਵੱਡੇ ਟਾਇਰ ਪਏ ਆ।
ਕਰਾ ਚੈੱਕ ਇੱਥੇ ਮਾੜੇ ਜਿਹੇ ਹੈਂ। ਆਹ ਦੇਖੋ, ਚੌਦਾਂ ਨੌ ਅਠਾਈ ਦੇ ਪਏ ਆ ਟਾਇਰ B K T company ਦੇ। ਇਧਰਲੇ ਪਾਸੇ ਚੌਦਾਂ ਨੌ ਅਠਾਈ ਐਮ ਆਰ ਐਫ ਪਈ ਆ। ਇਹ ਟਾਇਰ ਪਏ ਆ, ਦੇਖੋ ਤੁਸੀਂ, ਨਵੀਂ ਹਾਲਤ ਦੇ ਜਮਾਂ। ਇਹ ਵੀ ਤੁਹਾਨੂੰ ਇੱਥੋਂ ਢਾਈ ਸੌ ਰੁਪਏ ਕਿੱਲੋ ਮਿਲ ਜਾਣੇ ਆ। ਦੇਖੋ, ਆਹ ਦੇਖੋ, ਇਧਰਲੇ ਪਾਸੇ ਸਿਰੇ ਤੱਕ ਟਾਇਰ ਹੀ ਟਾਇਰ ਪਏ ਆ ਮਿੱਤਰੋ। ਉਧਰਲੇ ਪਾਸੇ ਵੀ ਦਿਖਾ ਦਈਏ ਬਾਈ ਸਿਰੇ ਤੱਕ, ਸਾਰਿਆਂ ਦੀ ਨਿਗਾਹ ਮਰਾ ਦਾਂਗੇ। ਰੇਟ ਤੁਹਾਨੂੰ ਦੱਸਤਾ, ਲੋਕੇਸ਼ਨ ਤੁਹਾਨੂੰ ਬੋਲ ਦਿੰਨੇ ਆ। ਹੁਸ਼ਿਆਰਪੁਰ ਦੇ ਵਿੱਚ ਐਂਟਰ ਹੋਣ ਤੋਂ ਪਹਿਲਾਂ ਫਗਵਾੜਾ ਰੋਡ ਤੇ ਫੋਕਲ ਪੁਆਇੰਟ ਕੋਲੇ ਇਹਨਾਂ ਦੀ ਜਿਹੜੀ ਕਿ ਇੱਥੇ ਮਾਰਕੀਟ ਹੈਗੀ ਆ। ਇੱਕੋ ਬੰਦੇ ਆ ਜਿਹੜੇ ਇਹ ਕੰਮ ਕਰਦੇ ਆ, ਗੱਡੀਆਂ, ਟਰੈਕਟਰ ਸਾਰਾ ਕੁਝ ਤੋਲ ਕੇ ਮਿਲਦਾ ਇੱਥੋਂ। ਆਹ ਦੇਖੋ
ਇੱਕ ਕਮੈਂਟ ਦੇ ਵਿੱਚ ਬਾਅਦ ਚ ਲੋਕ ਜ਼ੋਰ ਲਾਉਂਦੇ ਆ, ਸਾਨੂੰ ਦੱਸੋ ਦੱਸੋ, ਕੱਲੇ ਕੱਲੇ ਬੰਦੇ ਦੇ ਬਾਈ ਕਮੈਂਟ ਰਿਪਲਾਈ ਕਰਨੇ, ਮੈਸੇਜ ਰਿਪਲਾਈ ਕਰਨੇ।
ਜੀ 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 ਐਮ ਆਰ ਐਫ ਪਏ ਆ ਬਾਈ। ਆਹ ਤਾਂ ਆਹ ਇੱਥੇ ਮਾਰ ਕੇ ਦਿਖਾ, ਆਹ ਮਾਰ ਕੇ ਦਿਖਾ, ਐਮ ਆਰ ਐਫ ਕੰਪਨੀ ਦੇ ਮਾਰ ਕੇ ਆ ਨਾ ਬਾਈ ਹੈ। M R F company ਦੇ ਮਾਰ ਕੇ ਮਾਰ ਕੇ ਵੀ ਨਹੀਂ ਲਏ, ਤੁਸੀਂ ਦੇਖ ਸਕਦੇ ਹੋ ਟਾਇਰਾਂ ਤੋਂ।
M R F
ਇਹ ਤਾਂ ਹੋਰ ਤਾਂ ਹਾਲਤ ਹੋਣੀ ਕੀ ਆ, ਦੇਖੋ ਟਾਇਰਾਂ ਦੀ ਹਾਲਤ ਤੇ ਜੀ।
ਸ਼ਕਤੀ ਕ੍ਰਿਸ਼ਕ ਲਾਈਫ ਦੇ ਪਏ ਐਮ ਆਰ ਐਫ।
ਐਮ ਆਰ ਐਫ ਦੇ ਮਾਰ ਕੇ ਦੇਖੋ ਬਈ, ਕਲੀਅਰ ਦਿਖਦੇ ਆ ਜਮਾ ਨਵਾਂ ਟਾਇਰ ਆ।
ਹੂੰ
ਢਾਈ ਸੌ ਰੁਪਏ ਕਿੱਲੋ ਟਾਇਰ, ਰਿੰਮਾਂ ਸਮੇਤ ਦੋ ਸੌ ਰੁਪਏ ਕਿੱਲੋ। ਕਮਾਲ ਕੀਤੀ ਪਈ ਆ ਜਮਾ,
ਰਿਮ ਵੇਖੋ ਯਾਰ ਤੁਸੀਂ, ਉਵੇਂ ਲੋਗੋ ਉਵੇਂ ਸਟਿੱਕਰ ਨਵੇਂ ਦਾ ਲੱਗਿਆ, ਜਿਵੇਂ ਪੈਕਿੰਗ ਦੇ ਵਿੱਚੋਂ ਨਿਕਲਿਆ ਹੁੰਦਾ ਕਿ ਓਰੀਜਨਲ ਰਿਮ ਚਾਹੀਦਾ।
ਸਾਰਾ ਕੁਝ ਨਵਾਂ ਜੀ। ਸਟਾਕ ਬਹੁਤ ਪਿਆ ਸਿਰੇ ਤੱਕ ਦਿਖਾ ਬਾਈ ਇਧਰਲੇ ਪਾਸੇ।
ਹਾਂ, ਛੋਟੇ ਟਾਇਰ, ਵੱਡੇ ਟਾਇਰ ਜਿਹੜੇ ਵੀ ਚਾਹੀਦੇ ਆ।
ਆ ਦੇਖੋ, ਆ ਫੋਰ ਬਾਈ ਫੋਰ ਵਾਲੇ ਟਾਇਰ ਆ ਗਏ, ਇਹ ਵੀ ਦਿਖਾ ਦੀ, ਇਹ ਵੀ ਪਏ ਆ ਇੱਥੇ ਮਿੱਤਰੋ। ਹੁਣ ਤੁਹਾਨੂੰ ਮੈਂ ਦੁਬਾਰਾ ਇੱਕ ਵਾਰ ਸਾਰਾ ਦੱਸ ਦਿੰਦਾ ਵੀ ਜਿੰਨੇ ਵੀ ਟਾਇਰ ਇੱਥੇ ਤੁਹਾਨੂੰ ਮਿਲਣਗੇ, ਜਿੰਨੇ ਵੀ ਟਾਇਰ ਤੁਹਾਨੂੰ ਪਏ ਆ, ਆਹ ਪਏ ਆ, ਆਹ ਪਏ ਆ, ਵੱਡੇ ਪਏ ਆ, ਛੋਟੇ ਪਏ ਆ, ਰੇਡੀਅਲ ਪਏ ਆ, ਨਾਰਮਲ ਪਏ ਆ, ਰਿਮ ਪਏ ਆ ਇਧਰਲੇ ਪਾਸੇ। ਰਿਮਾਂ ਸਮੇਤ ਟਾਇਰ ਤੁਹਾਨੂੰ ਇੱਥੋਂ ਮਿਲੂਗਾ ਬਾਈ ਦੋ ਸੌ ਰੁਪਏ ਕਿੱਲੋ। ਤੇ ਜੇ ਇਕੱਲੇ ਟਾਇਰ ਲੈਣੇ ਆ, ਉਹ ਥੋੜੇ ਜਿਹੇ ਫਿਰ ਮਾੜਾ ਰੇਟ ਵੱਧ ਜੂਗਾ, ਉਹ ਢਾਈ ਸੌ ਰੁਪਏ ਕਿੱਲੋ ਹਨਾ, ਕੋਈ ਇਹ ਸਿਸਟਮ ਹੋਊਗਾ ਇਹਨਾਂ ਦਾ। ਤੇ ਸ਼ੇਅਰ ਕਰ ਦਿਓ ਮਿੱਤਰੋ ਦੱਬ ਕੇ। ਪਹਿਲਾਂ ਤੁਸੀਂ ਇਹ ਦੇਖੋ ਵੀ ਪਹਿਲਾਂ ਇਹੋ ਜਿਹੀ ਵੀਡੀਓ ਤੁਸੀਂ ਦੇਖੀ ਹੈ ਕਦੇ ਵੀ ਜਿਹੜੀ ਤੁਸੀਂ ਤੁਹਾਨੂੰ ਟਾਇਰ ਤੋਲ ਕੇ ਮਿਲਣ? ਸ਼ੇਅਰ ਕਰ ਦਿਓ ਤੇ ਨੰਬਰ ਬਾਈਆਂ ਦੇ ਆਪਾਂ ਉੱਤੇ ਚਲਾ ਦਾਂਗੇ ਬਾਅਦ ਚੋਂ ਲੈ ਕੇ, ਤੇ ਤੁਹਾਨੂੰ ਆਉਣ ਲਈ ਤੁਹਾਨੂੰ ਹੁਸ਼ਿਆਰਪੁਰ ਆਉਣਾ ਪਊਗਾ। ਤੇ ਸ਼ੇਅਰ ਕਰ ਦਿਓ, ਧੰਨਵਾਦ।